ਕਲਾਕਾਰ ਆਉਂਦੇ, ਕਲਾ ਦਿਖਾਉਂਦੇ। ਉੱਥੇ ਅਨੰਦਪੁਰ ਸਾਹਿਬ ਭੱਡੇ ਆ ਗਏ। ਭੰਡ ਕਹਿੰਦੇ ਜੀ ਅਸੀਂ, ਕਹਿੰਦੇ ਅੱਗੇ ਅਸੀਂ ਨਕਲ ਕਰਾਂਗੇ। ਕਹਿੰਦੇ ਚੱਲ ਨਕਲ ਦਿਖਾ ਦਿਓ। ਨਕਲੇ ਕਰਤੀ। ਰਿਕ੍ਰੀਏਸ਼ਨ ਵੀ ਕਰਦੇ ਰਹਿੰਦੇ ਸੀ ਲੋਕਾਂ ਦਾ। ਨਕਲ ਕਿਹਦੀ ਕਰੋਗੇ? ਕਹਿੰਦੇ ਵੀ ਚੱਲ ਇਹਦੀ ਕਰ ਦੋ। ਅਸੀਂ ਕਿਹਦੀ ਕਰੀਏ? ਕਹਿੰਦੇ ਇਹਨਾਂ ਦੀ ਕਰ ਦੋ, ਜਿਹੜੇ ਇਹਨਾਂ ਦੇ ਹੈਗੇ ਨੇ ਮਸੰਦ। ਮਸੰਦਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਸੀ ਰੋਜ਼, ਆਉਂਦੀਆਂ ਰਹਿੰਦੀਆਂ ਸੀ। ਕਹਿੰਦੇ ਮਸੰਦਾਂ ਦੀ ਨਕਲ ਕਰੋ। ਉਹਨਾਂ ਨੇ ਜਦ ਨਕਲ ਕੀਤੀ ਬਾ ਫਿਰ ਚੜ੍ਹ ਗਿਆ ਗੁੱਸਾ, ਕਿਉਂਕਿ ਉਹ ਬਾਹਰ ਫਿਰਦੇ ਸੀ, ਉਹਨਾਂ ਨੂੰ ਪਤਾ ਸੀ ਮਸੰਦਾਂ ਦਾ, ਤਾਂ ਫੂਕੇ ਤੇ ਮਸੰਦ ਇਹ ਨਕਲ ਦਿਖਾਤੀ ਕਰਕੇ ਉਹਨਾਂ ਨੇ। ਖਾਲਸੇ ਦੀ ਨਕਲ ਨਹੀਂ ਸੀ ਕਰਦੇ ਇਹ। ਆਹੋ, ਕਹਿੰਦਾ ਖਾਲਸੇ ਦੀ, ਕਹਿੰਦੇ ਵੀ ਖਾਲਸੇ ਦੀ ਨਕਲ ਕਰੋ। ਲਿਆਏ ਘੋੜੇ, ਲਿਆਏ ਤਲਵਾਰ, ਦੋ ਤਿੰਨ ਆਦਮੀ ਮਰ ਗਏ, ਉਹ ਵੱਢੇ ਗਏ। ਕਹਿੰਦੇ ਵੀ ਇਹ ਨਹੀਂ ਕਰਨੀ ਹੁਣ ਤੇ। ਕਹਿੰਦੇ ਵੀ ਕਰਿਓ ਸੱਚੀ। ਜਦ ਲਿਆਏ ਤਲਵਾਰਾਂ ਸੱਚੀਆਂ ਲਿਆਉਣੀਆਂ ਪੈਣੀਆਂ ਸੀ। ਉਹ ਕਿਤੇ ਬਰਛਾ ਮਾਰੇ, ਕਹਿੰਦੇ ਲੱਗ ਗਿਆ ਇੱਕ ਆਦਮੀ, ਕਈ ਆਦਮੀ ਜ਼ਖਮੀ ਹੋ ਗਏ, ਵੱਢੇ ਬੁੱਢੇ ਗਏ। ਕਹਿੰਦੇ ਵੀ ਇਹ ਨਹੀਂ ਕਰਨੀ ਗਾਹਾਂ ਨੂੰ, ਸਾਡੀ ਨਹੀਂ ਕੋਈ ਨਕਲ ਕਰਦਾ, ਕਰਨਾ ਨਹੀਂ ਦਿੰਦੇ। ਜੈ ਕਹਿੰਦੇ ਜੀ ਫਿਲਮ ਬਣਾਉਣੀ ਹੈ, ਜਥੇਦਾਰਾਂ ਕੋਲ ਆ ਗਏ। ਕਹਿੰਦੇ ਭਾਈ ਸੱਚੀ ਬਣਾਇਓ, ਸੱਚੀ ਬਣਾਇਓ, ਨਕਲ ਹੀ ਨਹੀਂ ਬਣ ਦੇਣੀ। ਉਹ ਕਹਿੰਦੇ ਕੀ ਮਤਲਬ? ਵੀ ਨਿਹੰਗ ਸਿੰਘ ਅਸੀਂ ਆਪਣੇ ਬਣਾਵਾਂਗੇ ਵਿੱਚ। ਕਹਿੰਦੇ ਫਿਰ ਤੁਸੀਂ ਤਾਂ ਇਹ ਵਰਛੇ ਲੈ ਕੇ ਜਾਓ। ਕਹਿੰਦੇ ਅਸੀਂ ਤਾਂ ਇਹੀ ਲੈ ਕੇ ਜਾਵਾਂਗੇ, ਚੋਲੇ ਵੀ ਇਹੀ ਰੱਖਾਂਗੇ, ਤਲਵਾਰਾਂ ਵੀ ਇਹੀ ਰੱਖਾਂਗੇ, ਤੁਸੀਂ ਨਾ ਲੱਗਣ ਦਿਓ, ਬਾਜੇ ਹੋ ਆਪਣੇ। ਚੁੱਪ ਕਰਕੇ ਚਲੇ ਗਏ। ਕਹਿੰਦੇ ਜੀ ਫੇਰ ਨਹੀਂ ਠੀਕ ਹੈਗੀ। ਵੈਸੇ ਝੂਠ ਹੀ ਨਹੀਂ ਕਰਨਾ ਕੁਝ ਵੀ ਕਰਨਾ, ਸੱਚਾ ਕਰ ਲਿਓ। ਜਿਹੜਾ ਸਾਡੇ ਬਾਹਰ ਜਾ ਕੇ ਮਾਰੇ ਜਾਊ, ਫਿਰ ਕਿਉਂ ਦੱਸਿਆ ਨਹੀਂ ਹੈ? ਸਾਡੇ ਤਾਂ ਇਹ ਜਿਹੇ ਨੇ ਤਾਂ ਸਿੱਧੀ ਮਾਰ ਦੇਣ ਤਲਵਾਰ। ਫਿਰ ਜਦ ਹੁਣ ਮੂਹਰੇ ਤੁਸੀਂ ਬਣਾ ਕੇ ਲਿਆਤਾ ਪਠਾਣ ਵਜੀਦਾ, ਚਾਹੇ ਉਹ ਨਕਲੀ ਹੋਈ ਆ, ਸਗਲੇ ਤੇ ਠੋਕ ਦੇਣਾ, ਗੋਲੀ ਮਾਰ ਦੇਣੀ ਉਹਦੇ ਵੀ ਵਜੀਦਾ ਮੂਹਰੇ ਖੜਾ ਹੁਣ ਇਹਨਾਂ ਨਹੀਂ ਛੱਡਣਾ ਉਹਨਾਂ ਨੇ। ਉਹ ਤਾਂ ਸੱਚੀ ਉਹ ਸਿਰ ਵੱਢ ਲੈਣਾ ਹਾਥੀ ਤੋਂ, ਵਜੀਦਾ ਜਾਂਦਾ। ਉਹ ਨਹੀਂ ਰਾਵਣ ਦੇ, ਰਾਵਣ ਨੂੰ ਨਫ਼ਰਤ ਕਰਦੇ, ਆਦਮੀ ਆਪਣਾ ਹੀ ਹੁੰਦਾ, ਇਹ ਵੀ ਤਾਂ ਕਰਦੇ ਨੇ। ਰਾਮ ਦੇ ਪੈਰੀਂ ਹੱਥ ਲਾਈ ਜਾਂਦੇ ਨੇ, ਉਹ ਵੀ ਆਪਣਾ ਹੀ ਬੰਦਾ ਹੁੰਦਾ। ਇਹ ਕੁਦਰਤੀ ਅਸਰ ਪੈਂਦਾ ਲੋਕਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ। ਹਾਂਜੀ।